ਅਮਨ ਕੁਮਾਰ ਝਾ ਨਾਮ ਹੈ ਜੀ ਮੇਰਾ।
ਜੋ ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ, ਉਹਦੇ ਬਾਰੇ ਕੀ ਕਹਿਣਾ? ਜੋ ਤੁਹਾਨੂੰ ਰਾਹਤ ਮਿਲੀ ਹੈ ਜੋ ਬਾਰਿਸ਼ ਹੋਈ ਹੈ ਸੁਬਾਹ ਦੀ?
ਬਹੁਤ ਜੀ, ਰਾਹਤ ਤਾਂ ਦੇਖੋ ਬਹੁਤ ਮਿਲੀ ਹੈ। ਜਿਹੜਾ ਘੰਟਾ ਡੇਢ ਘੰਟੇ ਦਾ ਮੀਂਹ ਵਰਸਿਆ ਹੈ, ਉਹ ਤੋਂ ਰਾਹਤ ਤਾਂ ਦੇਖੋ ਜੀ ਬਹੁਤ ਮਿਲੀ ਹੈ। ਪਰ ਹੁਣ ਤੁਸੀਂ ਪਿੱਛੇ ਆ ਵੀ ਵੇਖ ਲਓ ਜੀ, ਇਹ ਵੀ ਸਾਨੂੰ ਆਹੀ ਮਿਲਿਆ। ਕੋਰਟ ਕੰਪਲੈਕਸ ਹੈਗੀ ਹੈ, ਇਹਦੇ ਵਿੱਚ ਡੇਲੀ ਪਤਾ ਨਹੀਂ ਲੱਖਾਂ ਨੇ ਆਣਾ ਜਾਣਾ ਹੁੰਦਾ ਹੈ। ਇਹ ਵੀ ਸਾਨੂੰ ਜੀ ਰਾਹਤ ਦੇ ਨਾਲ ਹੀ ਮਿਲਦਾ ਹੈ। ਇਹਦਾ ਕੋਈ ਹੱਲ ਨਹੀਂ ਹੈ ਜੀ। ਚਾਰੇ ਤਰਫ ਪਾਣੀ ਹੈ ਜੀ ਕੋਰਟ ਦੇ।
ਤੇ ਇਹਦੇ ਆਉਣ ਜਾਣ ਦਾ ਕੋਈ ਰਾਸਤੇ ਹੋਰ ਜੀ, ਗੇਟ ਤੇ ਕੋਈ?
ਸਿਰਫ ਇੱਕ ਗੇਟ ਹੈ ਜੀ ਫਰੰਟ ਵਾਲਾ, ਉਸ 'ਚ ਨਾ ਕੋਈ ਆਉਣ ਦਾ ਹੁਣ ਹਿਸਾਬ ਹੈ ਨਾ ਜਾਣ ਦਾ। ਉਸ ਤੋਂ ਇਲਾਵਾ ਜਿਹੜੇ ਤਿੰਨ ਗੇਟ ਹੈ, ਸਾਰੇ ਐਵੇਂ ਹੀ ਡੁੱਬੇ ਪਏ ਨੇ। ਚਾਰ ਹੀ ਗੇਟ ਨੇ, ਚਾਰਾਂ ਚੋਂ ਤਿੰਨ ਸਾਰੇ ਡੁੱਬੇ ਹੈ, ਸਿਰਫ ਇੱਕ ਰਹਿ ਗਿਆ। ਉੱਥੇ ਵਹੀਕਲਾਂ ਦੀ ਭਰਮਾਰ ਹੈ, ਨਾ ਕੋਈ ਉੱਥੇ ਆਉਣ ਦਾ ਨਾ ਕੋਈ ਜਾਣ ਦਾ ਹਿਸਾਬ ਹੈ ਜੀ।
ਤੇ ਇਹਦੇ ਚ ਪਬਲਿਕ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੋਊ ਤੁਹਾਨੂੰ?
ਬਹੁਤ ਜ਼ਿਆਦਾ ਜੀ, ਬਹੁਤ। ਅਸੀਂ ਆਪ ਅਸੀਂ ਆਪ ਇੰਨੀ ਮੁਸ਼ਕਿਲ ਤੱਕ ਇੱਥੇ ਕੋਰਟ ਪਹੁੰਚੇ ਨਾ ਕਿ ਸਾਨੂੰ ਪਤਾ ਸਾਡੇ ਕੇਸਿਸ ਲੱਗੇ ਨੇ, ਪਰ ਹੱਲ ਕੋਈ ਵੀ ਨਹੀਂ। ਐਵੇਂ ਹੀ ਚੱਲ ਰਿਹਾ ਇੱਕ ਤੋਂ ਦੋ ਤੋਂ ਤਿੰਨ, ਪਤਾ ਨਹੀਂ ਕਿੰਨੇ ਸਾਲਾਂ ਤੋਂ ਆਹੀ ਕੰਮ ਹੈ ਜੀ। ਇਹ ਵੱਧਦਾ ਜ਼ਰੂਰ ਹੈ, ਘਟ ਨਹੀਂ ਰਿਹਾ।
ਗਰਮੀ ਤੋਂ ਤੁਹਾਨੂੰ ਕਿੰਨੀ ਕੁ ਜ਼ਿਆਦਾ ਰਾਹਤ ਮਿਲੀ ਹੈ?
ਗਰਮੀ ਤੋਂ ਤਾਂ ਦੇਖੋ ਜੀ ਹੈਗਾ ਰਿਲੀਫ ਹੈਗਾ, ਗਰਮੀ ਤੋਂ ਤਾਂ ਰਿਲੀਫ ਹੈਗਾ। ਕੋਈ ਦੋ ਢਾਈ ਮਹੀਨੇ ਬੁਰਾ ਹਾਲ ਹੋਇਆ ਸੀ, ਸਵੇਰੇ ਇੱਕ ਡੇਢ ਘੰਟਾ ਮੀਂਹ ਵਰਸਿਆ, ਦੱਬ ਕੇ ਵਰਸਿਆ, ਗਰਮੀ ਤੋਂ ਰਾਹਤ ਹੈ, ਇਸ ਚੀਜ਼ ਤੋਂ ਨਹੀਂ ਜੀ ਬਸ।
ਵਿਸ਼ਾਲ ਕੁਮਾਰ।
ਹਾਂਜੀ, ਕੀ ਕਹਿਣਾ ਚਾਹੋਗੇ ਜੋ ਬਠਿੰਡੇ ਵਿੱਚ ਇੰਨੀ ਗਰਮੀ ਪੈ ਰਹੀ ਸੀਗੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਅੱਜ ਤੋਂ ਰਾਹਤ?
ਵਧੀਆ ਜੀ, ਬਾਰਿਸ਼ ਬਹੁਤ ਵਧੀਆ ਹੋਈ ਹੈ, ਰਾਹਤ ਮਿਲੀ ਹੈ ਸਾਨੂੰ, ਗਰਮੀ ਤੋਂ ਛੁਟਕਾਰਾ ਮਿਲਿਆ, ਕੋਈ ਦੋ ਚਾਰ ਦਿਨ ਲਈ ਰਾਹਤ ਮਿਲੀ ਹੈ।
ਜੋ ਨਗਰ ਨਿਗਮ ਵੱਲੋਂ ਪਾਣੀ ਦਾ ਵਿਕਾਸ ਨਹੀਂ ਹੈ, ਬਠਿੰਡਾ ਵਿੱਚ ਪਾਣੀ ਹਰ ਥਾਂ ਤੇ, ਕਚਹਿਰੀਆਂ, ਮਾਲ ਰੋਡ ਵਗੈਰਾ ਡੁੱਬਿਆ ਪਿਆ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਦੇਖੋ, ਇਹ ਪਬਲਿਕ ਨੂੰ ਪਰੇਸ਼ਾਨੀ। ਹੁਣ ਦੇਖ ਲਓ ਤੁਸੀਂ, ਪਾਣੀ ਗੋਡੇ ਗੋਡੇ ਤੋਂ ਵੱਧ ਪਾਣੀ ਹੈਗਾ। ਹੁਣ ਕਿਸੇ ਨੇ ਆਣਾ ਜਾਣਾ ਹੈਗਾ, ਵਹੀਕਲ ਡੁੱਬੇ ਹੋਏ ਆ, ਦੇਖ ਲਓ ਆਟੋ ਖੜੇ ਜੀ। ਇਹ ਨਿਕਾਸੀ ਦਾ ਇਹਨਾਂ ਨੂੰ ਕਰਨਾ ਚਾਹੀਦਾ ਪ੍ਰਬੰਧ ਵੀ ਜਿਹੜਾ ਪਾਣੀ ਹੈਗਾ ਵੀ ਘੱਟੋ ਘੱਟ ਦਸ ਪੰਦਰਾਂ ਮਿੰਟਾਂ 'ਚ ਜਿਹੜਾ ਹੈਗਾ ਫ੍ਰੀ ਹੋ ਜਾਵੇ, ਸੜਕਾਂ ਸਾਰੀਆਂ ਫ੍ਰੀ ਹੋ ਜਾਣ, ਪਾਣੀ ਨਿ- ਨਿਕਲਣ ਦਾ ਕੋਈ ਪ੍ਰਬੰਧ ਚਾਹੀਦਾ। ਬਾਰਿਸ਼ ਤਾਂ ਜਦੋਂ ਦੇਖੋ ਹੁਣ ਸਾਰਾ ਸਿਰਕੀ ਬਾਜ਼ਾਰ ਡੁੱਬਿਆ ਹੁੰਦਾ ਜੀ। ਆਹ ਚੌਂਕ ਤਾਂ ਹੀ ਦੇਖ ਲਓ ਤੁਸੀਂ, ਕੈਮਰਾ ਦੇਖ ਲਓ ਘੁਮਾ ਕੇ, ਇਹ ਸਾਰਾ ਡੁੱਬਿਆ ਪਿਆ। ਹੁਣ ਇੱਥੇ ਜੇ ਕੋਈ ਗੱਡੀ ਆਏ, ਗੱਡੀ ਫਸ ਜਾਣੀ ਹੈ। ਹੁਣ ਠੀਕ ਹੈ, ਬਾਰਿਸ਼ ਲਈ ਠੀਕ ਹੈ, ਆਰਾਮਦਾਇਕ ਤਾਂ ਹੈਗਾ, ਬਾਰਿਸ਼ ਹੋਈ ਹੈ, ਮੌਸਮ ਵਧੀਆ ਹੋਇਆ। ਹੁਣ ਆ ਵਿਚਾਰੇ ਟਾਈਪਰਾਈਟਰ ਜਿੰਨੇ ਵੀ ਬੈਠੇ, ਘੱਟੋ ਘੱਟ ਦਸ ਘਰ ਪਾਉਂਦੇ ਤੇ ਹੁਣ ਅੱਜ ਉਹ ਆਪਦਾ ਅੱਡਾ ਨਹੀਂ ਲਾ ਸਕਦੇ। ਤੁਸੀਂ ਆਪ ਕੈਮਰਾ ਘੁਮਾ ਕੇ ਦੇਖ ਲਓ, ਇੱਥੇ ਹੁਣ ਇੱਥੇ ਸਿੱਟਾਂ ਹੀ ਨਹੀਂ ਲੱਗੀ ਜੀ। ਇੱਧਰੋਂ ਦੇਖ ਲਓ ਜੀ, ਉਹ ਪਾਣੀ ਦੇਖ ਲਓ ਕਿੰਨਾ ਕਿੰਨਾ ਖੜਾ। ਆਹ ਦਿੱਕਤ ਹੈ, ਇਹ ਸਮੱਸਿਆ ਜੀ ਇਹ।